ਵੀਰ ਜੀ, ਜੋ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਬਾਰਾਂ ਫਰਵਰੀ ਹੋ ਚੁੱਕੀ ਹੈ, ਕਿਉਂਕਿ ਜਿਹੜੀ ਕਿਸਾਨ ਜੋ ਛੇ ਜਥੇਬੰਦੀਆਂ ਇੱਥੇ ਖਨੌਰੀ ਬਾਰਡਰ ਤੇ ਬੈਠੀਆਂ ਹੋਈਆਂ ਏ, ਅੱਜ ਇੱਕ ਸਾਲ ਸਾਨੂੰ ਪੂਰਾ ਹੋ ਚੁੱਕਾ ਹੈ। ਇੱਕ ਸਾਲ ਦੇ ਬਾਵਜੂਦ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇੱਥੇ ਪਹੁੰਚ ਰਹੀਆਂ ਏ। ਅਸੀਂ ਇਸ ਟਾਈਮ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਜਥੇਬੰਦੀ ਵਿੱਚ ਪਹੁੰਚ ਚੁੱਕੇ, ਜੋ ਗੁਰੂ ਕਾ ਲੰਗਰ ਜਿਹੜਾ ਚੌਵੀ ਘੰਟੇ ਚੱਲਦਾ। ਸਭ ਤੋਂ ਵੱਡਾ ਧੰਨਵਾਦ ਕਰਦਾ ਹਾਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ, ਜੋ ਜਿਹੜੀ ਸਾਡੀ ਮਿੰਟ ਮਿੰਟ ਦੀ ਖਬਰ ਜਿਹੜੀ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦਾ ਏ, ਅਸੀਂ ਉਹਨਾਂ ਦਾ ਧੰਨਵਾਦ ਕਰਦੇ। ਹੁਣ ਮੈਂ ਤੁਹਾਨੂੰ ਲੈ ਚੱਲਦਾ ਏ ਗੁਰੂ ਕਾ ਲੰਗਰ ਜਿਹੜਾ ਚੌਵੀ ਘੰਟੇ ਤੇ ਚੱਲ ਰਿਹਾ ਏ। ਅੱਜ ਮੈਂ ਤੁਹਾਨੂੰ ਗੁਰੂ ਕਾ ਲੰਗਰ ਚੱਲਦਾ ਵਿਖਾਉਣ ਲੱਗਾ, ਜੋ ਕਿ ਹੁਣ ਜਲ ਪਾਣੀ ਬਣ ਰਿਹਾ, ਗੱਫਾ ਪਾਣੀ ਤਿਆਰ ਹੋਣ ਡਏ ਆ, ਅਸੀਂ ਉਹਨਾਂ ਤੱਕ ਤੁਹਾਨੂੰ ਪਹੁੰਚਾਉਣ ਲੱਗੇ ਹਾਂ। ਇੱਕ ਮਿੰਟ।
ਵੀ ਰੱਖਿਆ ਕਰੋ, ਕੋਈ ਗੱਲ ਨਹੀਂ, ਸਭ ਨੂੰ ਮਿਲ ਜਾਣੇ ਆ। ਸ਼ਾਂਤੀ ਦੇ ਨਾਲ ਸਾਰਾ ਕੁਝ ਬਣਦਾ।
ਇਹ ਗੁਰੂ ਕਾ ਲੰਗਰ ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ, ਗੁਰੂ ਕੀ ਲਾਡਲੀਆਂ ਜਿਹੜੇ ਕਿਸਾਨ ਜਥੇਬੰਦੀਆਂ ਸਾਰੀਆਂ ਇੱਥੇ ਗੁਰੂ ਕਾ ਲੰਗਰ ਛਕ ਕੇ ਜਾਂਦੀਆਂ ਏ। ਅਸੀਂ ਜੋ ਬਾਬਾ ਪ੍ਰਗਟ ਸਿੰਘ ਜੀ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ ਖਨੌਰੀ ਬਾਰਡਰ ਤੇ ਲਗਾਤਾਰ ਤੇਰਾਂ ਫਰਵਰੀ ਤੋਂ ਲੈ ਕੇ ਜਿਹੜੇ ਸੇਵਾ ਕਰ ਰਹੇ ਆ, ਅਸੀਂ ਉਹਨਾਂ ਤੱਕ ਪਹੁੰਚਦੇ, ਜੋ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਹਾਂਜੀ ਬਾਬਾ ਜੀ, ਅੱਜ ਬਾਰਾਂ,
ਹਾਂਜੀ, ਦਹੀਂ ਲੈਣਾ ਵਾ।
ਬਾਬਾ ਜੀ ਇੱਕੋ ਸਕਿੰਟ। ਬਾਬਾ ਜੀ, ਅੱਜ ਬਾਰਾਂ ਤਰੀਕ ਦਾ ਤੁਹਾਡਾ ਕੀ ਮੈਸੇਜ ਹੈ ਜੋ ਇੱਕ ਸਾਲ ਵਿੱਚ ਪੂਰਾ ਪੂਰਾ ਹੋ ਚੁੱਕਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ ਜਿਹੜਾ ਆਪਣਾ ਕਿਸਾਨੀ ਮੰਗਾਂ ਨੂੰ ਲੈ ਕੇ ਅੰਦੋਲਨ ਚੱਲ ਰਿਹਾ, ਉਹਨੂੰ ਅੱਜ ਪੂਰਾ ਇੱਕ ਸਾਲ ਹੋ ਗਿਆ।
ਹਾਂਜੀ ਹਾਂਜੀ।
ਤੇ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਦਰਸ਼ਨ ਦਿਓ ਤੇ ਮੋਰਚੇ ਨੂੰ ਜਿਹੜਾ ਉਹ ਸਪੋਰਟ ਕਰੋ ਤੇ ਡੱਲੇਵਾਲ ਸਾਹਿਬ ਦੇ ਦਰਸ਼ਨ ਕਰੋ, ਜਿਨ੍ਹਾਂ ਨੇ ਆਪਦੀ ਜਾਨ ਜਿਹੜੀ ਆ ਉਹ ਖਤਰੇ ਦੇ ਵਿੱਚ ਪਾ ਕੇ ਤੇ ਸਾਰੇ ਭਾਰਤ ਦੀ ਜਿਹੜੀ ਕਿਸਾਨਾਂ ਦੀ ਉਹ ਲੜਾਈ ਲੜ ਰਹੇ ਆ। ਕਿਸਾਨਾਂ ਵਾਸਤੇ ਉਹ ਬਲੀਦਾਨ ਦੇਣ ਨੂੰ ਤਿਆਰ ਆ ਤੇ ਆਪਾਂ ਆਓ ਉਹਨਾਂ ਦੇ ਨਾਲੇ ਦਰਸ਼ਨ ਕਰੀਏ, ਨਾਲੇ ਇੱਥੇ ਆ ਕੇ ਰੌਣਕ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਬਾਬਾ ਪ੍ਰਗਟ ਸਿੰਘ ਜੀ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਹੈ ਕਿ ਜਿਹੜੇ ਕਿ ਜਿਹੜੀ ਹੁਣ ਗੁਰੂ ਪੰਜਾਬ ਲਾੜ ਜੋ ਬੀਬੀਆਂ ਮਾਤਾਵਾਂ ਭੈਣਾਂ ਜਿਹੜੀਆਂ ਇੱਥੇ ਸੇਵਾ ਕਰ ਰਹੀਆਂ ਏ, ਅਸੀਂ ਉਹ ਵੀ ਲੰਗਰ ਪੱਕਦਾ ਹੈ, ਗੁਰੂ ਕਾ ਚੌਵੀ ਘੰਟੇ ਲੰਗਰ ਚੱਲਦਾ ਏ।
ਹਾਂਜੀ।
ਇਹ ਸਿੰਘ ਆਪੋ ਆਪਣੀ ਸੇਵਾ ਦੇ ਵਿੱਚ ਰੁੱਝੇ ਹੋਏ ਆ। ਇਹ ਜੋ ਤਾਜ਼ਾ ਮਾਹੌਲ ਵਿਖਾਉਣ ਡਿਆ ਤੁਹਾਨੂੰ ਇਹ ਖਨੌਰੀ ਬਾਰਡਰ ਦਾ ਬਾਰਾਂ ਤਰੀਕ ਦਾ ਜਿਹੜਾ ਤਾਜ਼ਾ ਮਾਹੌਲ ਵਿਖਾਉਣ ਡਿਆ, ਜਿਹੜਾ ਅੱਜ ਦਾ ਜਿਹੜਾ ਜੋ ਗੁਰੂ ਕੀ ਲਾਡਲੀਆਂ ਫੌਜੀਆਂ ਜਿਹੜੇ ਗੁਰੂ ਕੇ ਲੰਗਰ ਛਕ ਛਕ ਕੇ ਤੇ ਆਪਣੇ ਜਿਹੜੇ ਸਾਰੇ ਲੰਗਰ ਤੇ ਦਿਸ਼ਾ ਵਿਖਾ ਰਿਹਾ ਹੈ, ਕਿਉਂਕਿ ਜਿਹੜਾ ਅੱਜ ਬਾਰਾਂ ਤਰੀਕ ਹੋ ਚੁੱਕੀ ਹੈ, ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਵਿੱਚ ਮੈਂ ਪਹੁੰਚਾ ਹਾਂ ਗੁਰਦੇਵ ਸਿੰਘ ਪ੍ਰੈਸ ਸਕੱਤਰ ਬਲਾਕ ਵਲਟੋਹੇ ਤੋਂ ਪੰਜਾਬੀ ਗੱਲ ਟੀਵੀ ਚੈਨਲ ਲੈ ਕੇ, ਕਿਉਂਕਿ ਜਿਹੜੀ ਬਾਰਾਂ ਅੱਜ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਜਿਹੜਾ ਅੱਜ ਦਾ ਮੈਂ ਮਾਹੌਲ ਵਿਖਾਉਣ ਡਿਆ ਏ, ਅੱਜ ਬਾਰਾਂ ਫਰਵਰੀ ਹੋ ਚੁੱਕੀ ਏ ਤੇ ਇਹ ਮੈਂ ਕੈਂਟਰ ਵਿਖਾਉਣ ਲੱਗਾ ਜੋ ਬਾਬੇ ਜੀ ਨੇ ਜਿਹੜਾ ਕੈਂਟਰ ਬਣਾ ਕੇ ਦਿੱਤਾ ਸਾਧ ਸੰਗਤ ਵੱਲੋਂ।
ਜਿੱਤਾਂਗੇ ਜਾਂ ਮਰਾਂਗੇ, ਜਿੱਤਾਂਗੇ ਜਾਂ ਮਰਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਬਾਬੇ ਡੱਲੇਵਾਲ ਨਾਲ ਖੜੇ ਆ, ਜਿੱਤਾਂਗੇ ਜਾਂ ਮਰਾਂਗੇ। ਮਰਨ ਵਰਤ ਰੱਖਾਂਗੇ ਤੂੰ ਬਾਅਦ ਚ।
ਹਾਂਜੀ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਵੇਖੋ ਜਿਹੜੇ ਯੋਧੇ ਜੂਝਣ ਡੇ ਇੱਥੇ ਕਿਸਾਨ ਜਥੇਬੰਦੀ ਦੇ ਵਿੱਚ, ਜਿਹੜੇ ਜੂਝ ਕੇ ਯੋਧੇ ਆਪਣਾ
ਆਪਣੀ ਖਾਤਰ ਬੈਠਾ ਉਹ।
ਆਪਣੀ ਖਾਤਰ ਯੋਧਾ ਬੈਠਾ, ਇਹ ਵੀ ਖਾਤਰ ਹੀ ਆਪਣੀ ਜਿਹੜੇ ਯੋਧੇ ਬੈਠੇ ਹੋਏ ਹੈ। ਅਸੀਂ ਮੈਂ ਚੱਲ ਕੈਂਟਰ ਵਿਖਾਉਣ ਦਾ ਜੋ ਬਾਬੇ ਜੀ ਨੂੰ ਅੱਜ ਦਾ ਮੈਂ।
ਉਹ ਇੱਧਰ ਆ ਲੋ।
ਜੇ ਤੇ ਬਾਪੂ ਨਾਲ ਬੈਠਾਂਗੇ,
ਠੀਕ ਹੈ ਜੀ।
ਸੱਤਰ ਦਿਨ,
ਮਰਨ ਵਰਤ ਬੈਠਾਂਗੇ ਜੀ, ਜਿੱਤਾਂਗੇ ਜਾਂ ਮਰਾਂਗੇ।
ਵੇਖੋ ਵੇਖੋ ਯੋਧੇ ਜੂਝਣ ਡਏ, ਵੇਖੋ ਯੋਧੇ ਜੂਝਣ।
ਸੱਤਰ ਸੱਤਰ ਬਹੱਤਰ ਦਿਨ ਹੋ ਗਏ ਅੱਜ
ਹਾਂਜੀ, ਭੁੱਖਾ ਬੈਠਾ ਇੱਕ ਬੰਦਾ,
ਹਾਂਜੀ ਹਾਂਜੀ
ਭੁੱਖਾ ਭਾਣਾ ਬੈਠਾ ਉਹ ਹਨਾ।
ਪਾਣੀ ਦੀ ਘੁੱਟ ਲੈਂਦਾ, ਚਮਚਾ ਪਾਣੀ ਦੇ ਲੈਂਦਾ ਇੱਕ।
ਹਾਂ
ਪਾਣੀ ਇਹਦਾ ਚਮਚਾ ਇੱਕ ਪੀਂਦਾ ਵਾ, ਦੋ ਪਾ ਲੈ ਕੋਈ ਮੂੰਹ 'ਚ ਤਿੰਨ ਪਾ ਦੇ ਹਨਾ। ਤੇ ਲੋਕੀ ਪਿੰਡਾਂ ਦੇ ਵਿੱਚ ਬੈਠੇ ਆ, ਰਮਾਨ ਨਾਲ ਇਸ ਦੀ ਜ਼ਿੰਦਗੀ ਜੀਣ ਡਏ ਆ।
ਹਾਂਜੀ
ਆਪਣੀ ਤੁਹਾਡੀ ਲੋਕਾਂ ਦੀ ਖਾਤਰ ਉਹ ਬੈਠਾ, ਜਿਹੜੇ ਘਰਾਂ 'ਚ ਬੈਠੇ ਆ ਨਾ, ਜਿਹੜੇ ਮਹੱਲਾ 'ਚ ਸੌਂਦੇ ਆ ਤੇ ਰਜਾਈਆਂ ਲੈ ਕੇ ਉੱਤੇ ਸੌਂਦੇ ਆ, ਤੇ ਉਹ ਉੱਥੇ ਬੈਠਾ ਆਪਣੀ ਖਾਤਰ।
ਹਾਂਜੀ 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 ਹਾਂਜੀ। ਵੇਖੋ ਜਿਹੜੇ ਜਿਹੜੇ ਕਿਸਾਨ ਇੱਥੇ ਸ਼ਾਂਤਮਈ ਨਾਲ ਬੈਠੇ, ਕਿਸਾਨਾਂ ਦਾ ਕਿੰਨਾ ਜੋਸ਼ ਹੋਇਆ ਹੈ।
ਤੇ ਇੱਥੇ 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 ਇੱਥੇ
ਆਪਣੇ ਜੋਸ਼ ਦੇ ਵਿੱਚ ਜਿਹੜੇ ਕਿਸਾਨ ਕੰਮ ਭੁੱਖ ਹੜਤਾਲ ਜੇਲ੍ਹ ਵਿੱਚ ਜਿੱਤਾਂਗੇ ਜਾਂ
ਜਿੱਤਾਂਗੇ ਜਾਂ ਮਰਾਂਗੇ ਬਸ।
ਇੱਥੇ ਰਾਸ਼ਨ ਪਾਣੀ ਰਾਸ਼ਨ ਪਾਣੀ ਦੀ ਕੋਈ ਘਾਟ ਨਹੀਂ।
ਮਰਾਂਗੇ, ਇਹ ਕਿਸਾਨਾਂ ਦਾ ਇਹੋ ਨਾਰਾ ਚੱਲਣ ਡਿਆ ਹੈ।
ਇਹ ਹੈਲੋ ਇਹਨੂੰ ਇੱਥੇ ਰਾਸ਼ਨ ਪਾਣੀ ਦੀ ਕੋਈ ਘਾਟ ਨਹੀਂ, ਰਾਸ਼ਨ ਪਾਣੀ ਦੀ
ਇੱਕ ਮਿੰਟ।
ਸਭ ਕੁਝ ਵਾਧੂ ਹੈ ਜੀ, ਸਭ ਕੁਝ ਵਾਧੂ ਹੈ।
ਵਾਧੂ ਆ, ਸਿਰਫ ਹਾਜ਼ਰੀ ਭਰਨੀ ਆ। ਹਾਜ਼ਰੀ ਭਰਨ ਵਾਸਤੇ ਲੋਕਾਂ ਨੂੰ ਅਪੀਲ ਕਰਦੇ ਵੀ ਆ ਜਾਓ, ਤੁਹਾਡੇ ਵਾਸਤੇ ਭੁੱਖਾ ਤੇ ਆਇਆ ਉੱਥੇ ਬੈਠਾ ਉਹ।
ਠੀਕ ਹੈ ਜੀ।
ਬਾਪੂ ਮਰਨ ਡਿਆ ਤੇ ਉਹ ਰਜਾਈਆਂ 'ਚ ਬੈਠੇ ਆ।
ਹਾਂਜੀ ਹਾਂਜੀ, ਸ਼ਾਬਾ, ਬਾਲਾ ਜੋਧਿਆ, ਬਾਲਾ ਜੋਧਿਆ, ਬਾਲਾ ਜੋਧਿਆ। ਇਹੋ ਜਿਹੇ ਯੋਧੇ ਸਾਨੂੰ ਜਿਹੜੇ ਸੰਘਰਸ਼ ਦੇ ਵਿੱਚ ਜਿਹੜੇ ਜੂਝਣ ਡਏ ਆ, ਤੇ ਅਸੀਂ ਜੋ ਸਾਰਾ ਅੱਜ ਮੈਂ ਤੁਹਾਨੂੰ ਜਿਹੜਾ ਐਟਮ ਵਿਖਾ ਲਿਆ ਏ। ਹਾਂਜੀ ਪ੍ਰਧਾਨ ਜੀ, ਤੁਸੀਂ ਅੰਮ੍ਰਿਤਸਰ ਤੋਂ ਆਏ ਕੇ ਜਿਹੜਾ ਕਿੰਨਵੇਂ ਜਥੇ ਦੇ ਵਿੱਚ ਜੇ ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਜੋ?
ਅਸੀਂ ਜੀ ਸਾਡਾ ਮਤਲਬ ਕਿਸਾਨ ਸੰਘਰਸ਼ ਕੋਟ ਬੁੱਢਾ ਵੱਲੋਂ ਅਸੀਂ ਸ- ਪਿੰਡ ਸੁਲਤਾਨਵਿੰਡ ਇਕਾਈ ਜ਼ੋਨ ਪ੍ਰਧਾਨ ਸੋਨੂ ਮਾਹਲ ਦੇ ਨਾਲ ਅਸੀਂ ਆਉਂਦੇ ਹਾਂ ਹਰ ਵਾਰੀ।
ਹਾਂਜੀ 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 ਹਾਂਜੀ
ਉਹ ਜੀ ਜਦੋਂ ਵੀ ਮਤਲਬ ਸਾਡੀ ਡਿਊਟੀ ਲੱਗਦੀ ਆ, ਅਸੀਂ ਉਦੋਂ ਵੀ ਮਤਲਬ ਸਾਡੀ ਭਾਵੇਂ ਮਹੀਨੇ 'ਚ ਬਾ- ਬਾਅਦ ਵਾਰੀ ਆ ਜੇ, ਦੋ ਮਹੀਨੇ ਬਾਅਦ ਵਾਰੀ ਆ ਜਾਵੇ, ਅਸੀਂ ਜੀ ਹਾਜ਼ਰੀ ਜ਼ਰੂਰ ਭਰਦੇ ਆ ਜੀ।
ਹਾਂਜੀ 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 ਹਾਂਜੀ
ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਲੜਾਈ ਇਕੱਲੇ ਇੱਕ ਜਣੇ ਦੀ ਲੜਾਈ ਨਹੀਂ ਗੀ, ਇਹ ਸਾਰਿਆਂ ਦੀ ਲੜਾਈ ਆ।
ਹਾਂਜੀ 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 ਹਾਂਜੀ
ਹਾਂਜੀ, ਤੇ ਇਸ ਕਰਕੇ ਵੱਧ ਤੋਂ ਵੱਧ ਸੰਘਰਸ਼ ਦੇ ਵਿੱਚ ਅੱਜ ਬਾਰਾਂ ਫਰਵਰੀ ਆ ਜੀ, ਅੱਜ ਇੱਕ ਸਾਲ ਹੋ ਗਿਆ ਪੂਰਾ ਸਾਨੂੰ ਖਨੌਰੀ ਬਾਰਡਰ ਦੇ ਉੱਤੇ ਮਤਲਬ ਸੰਘਰਸ਼ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਵੱਧ ਤੋਂ ਵੱਧ ਅਸੀਂ ਕਹਿੰਦੇ ਹਾਂ ਵੀ ਇੱਥੇ ਵੱਧ ਤੋਂ ਵੱਧ ਹਾਂ ਮਤਲਬ ਤੁਸੀਂ ਹਾਜ਼ਰੀ ਭਰੋ ਤੇ ਸੰਘਰਸ਼ ਨੂੰ ਕਾਮਯਾਬ ਕਰੋ ਤੇ ਬਾਪੂ ਡੱਲੇਵਾਲ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਿਓ।
ਹਾਂਜੀ ਹਾਂਜੀ।
ਵੇਖੋ, ਉਹਨਾਂ ਨੂੰ ਅੱਜ ਸੱਤਰ ਦਿਨ ਤੋਂ ਵੀ ਉੱਪਰ ਹੋ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਮਨ ਸੰਸਨ ਤੇ ਬੈਠੇ ਹੋਏ ਆ।
ਹੁਣ ਮੈਂ ਤੁਹਾਨੂੰ ਲੈ ਚੱਲਦਾ ਏ ਮੇਨ ਦਫ਼ਤਰ, ਜਿਹੜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਦਫ਼ਤਰ, ਮੈਂ ਉੱਥੇ ਪਹੁੰਚ ਚੁੱਕਾ ਏ। ਇਹ ਦਫ਼ਤਰ ਮੁੱਖ ਦਫ਼ਤਰ ਪ੍ਰਧਾਨ ਜੀ ਨਾਲ ਬੁਲਾਇਆ ਗਿਆ ਏ। ਮੁੱਖ ਦਫ਼ਤਰ ਦੇ ਵਿੱਚ ਮੈਂ ਪਹੁੰਚਾ ਆ। ਇਹ ਮੈਂ ਤੁਹਾਨੂੰ ਅੰਦਰ ਦੀ ਵਿਦੇਸ਼ਾਂ ਵਿਖਾਉਣਾ, ਜਿੱਥੇ ਮੀਟਿੰਗਾਂ ਹੁੰਦੀਆਂ ਏ, ਜਿੱਥੇ ਪ੍ਰਧਾਨ ਜੀ ਮੀਟਿੰਗਾਂ ਕਰਦੇ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਇਹ ਤੁਹਾਨੂੰ ਮੁੱਖ ਦਫ਼ਤਰ ਦਾ ਅੰਦਰ ਦਾ ਦਿਸ਼ਾ ਵਿਖਾ ਰਿਹਾ ਏ।
ਬਾਕੀ।